ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਬੱਚੀ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਕੁਝ ਸੂਏ ਸਵਾਇਆ ਤੇ ਕੁਝ ਗੱਭਣ ਤਿਆਰ। ਆਪਾਂ ਪਹੁੰਚੇ ਆ ਵੀਰ ਧਰਮੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਭਾਜੀ, ਹੋਰ ਠੀਕ ਠਾਕ ਜੋ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਧਰਮ ਸਿੰਘ ਜੋ, ਪਿੰਡ ਬੱਚੀ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਇਕਿਆਸੀ ਨੌ ਅਠਾਸੀ ਜ਼ੀਰੋ ਉਨਾਹਠ ਜ਼ੀਰੋ ਦੋ।
ਠੀਕ ਹੈ ਜੀ। ਤੇ ਪਹਿਲੀ ਵੀਡੀਓ ਤਾਂ ਬਾਈ ਜੀ ਕਿਵੇਂ ਰਿਹਾ ਸੀ?
ਹਾਂਜੀ, ਬਿਲਕੁਲ ਭਾਜੀ, ਮਿੰਟੋ ਮਿੰਟ ਮਾਲ ਵਿਕ ਗਿਆ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾਅ ਨਾਲ ਮਾਲ ਹੈ, ਤੁਹਾਨੂੰ ਪਤਾ ਭਾਅ ਨਾਲ ਮਿੰਟੋ ਮਿੰਟ ਵਿਕਿਆ ਜਾਂਦਾ।
ਭਾਅ ਬਿਲਕੁਲ ਹਾਂਜੀ, ਭਾਅ ਨਿਗਾਹ ਨਿਗਾਹ ਸੀ।
ਹਾਂਜੀ
ਤੇ ਪਾਣੀ ਪੂਣੀ ਦਾ ਇੱਧਰ ਆਪਣੇ ਬਚਾ ਹੀ ਆ।
ਹਾਂਜੀ ਹਾਂਜੀ ਭਾਜੀ, ਪਾਣੀ ਦਾ ਤੇ ਬਚਾਅ ਹੈ, ਪਾਣੀ ਕਰਕੇ ਆਪਾਂ ਘੱਟ ਤੋਂ ਘੱਟ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਮੱਝਾਂ ਸਸਤੀਆਂ ਪਾਉਣੇ ਆ ਕੀ ਫੇਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਾਣੀ ਦੇ ਕਾਰਨ ਬਾਈ ਕਹਿੰਦਾ ਕਿ ਵੀਹ ਹਜ਼ਾਰ ਤੋਂ ਲਗਭਗ ਰੇਟ ਡਾਊਨ ਪਾਵਾਂਗੇ।
ਹਾਂਜੀ, ਹਰ ਇੱਕ ਭੈਣ ਭਰਾ ਨੂੰ ਚਲੋ। ਹਾਂਜੀ,
ਤੇ ਸ਼ੁਰੂਆਤ ਬਾਈ ਕਿੱਧਰੋਂ ਕਰੀਏ?
ਇਹ ਤੋਂ ਵੱਡੀ ਝੋਟੀ ਤੋਂ ਕਰੋ, ਗੱਬਨ ਤੋਂ।
ਠੀਕ ਹੈ ਜੀ, ਦੱਸਿਓ ਭਾਜੀ ਇਹਦੇ ਬਾਰੇ ਫਿਰ।
ਹਾਂਜੀ, ਇਹ ਭਾਜੀ ਪਹਿਲੇ ਸੂਏ ਦੁੱਧ ਦਿੱਤਾ ਝੋਟੀ ਨੇ ਪੰਦਰਾਂ ਸੋਲਾਂ ਕਿਲੋ, ਐ ਕਿ ਦੂਜਾ ਸੂਆ ਸੂਣੀ ਜੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਖੋਲ ਵਾਲੀ ਜੋ।
ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਐਨ ਹੋਇਆ ਮੜਾ। ਇਹ ਭਾਜੀ ਦਿਨ ਖੜੇਗੀ ਚਾਰ ਲੈ ਜੇ, ਪੰਜ ਲੈ ਜੇ, ਤਿਆਰ ਹੈ ਬਿਲਕੁਲ ਹੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਕੋਠੇ ਜਿਹੜੀ ਝੋਟੀ ਬਾਈ ਖੋਲੋ। ਪਹਿਲਾਂ ਨਹੀਂ ਭਰਿਆ ਜਿਹੜਾ ਪੰਦਰਾਂ ਲੀਟਰ ਦੁੱਧ, ਤੇ ਇਸ ਟਾਈਮ ਜਿਹੜੀ ਹੁਣ ਗੱਭਣ ਤਿਆਰ ਹੀ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਤਕੜਾ ਆ ਗਿਆ ਵਾ। ਐਤਕੀ ਕੀ ਆਸ ਕਰਦੇ ਬਾਈ, ਕਿੰਨਾ ਭਰੂਗੀ?
ਭਾਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਭਰੇਗੀ ਐਤਕੀ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, ਸੋਲਾਂ ਸਤਾਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਜਿਹੜਾ ਬਹੁਤ ਹੀ ਚੰਗਾ ਬਣਾ ਜੂਗੀ। ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ। ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ ਝੋਟੀ ਜੈਡ ਬਲੈਕ। ਤੇ ਲਾਗੇ ਤੋਂ ਵੀ ਚੈੱਕ ਕਰਾਉਣੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਠ ਗਿੱਠ ਤੋਂ ਬਾਹਰ ਲੱਗਾ ਪਿਆ ਤੇ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਹਵਾਨੇ ਤੇ ਆ, ਤੇ ਸੂਣ ਤੱਕ ਇਹ ਵੀ ਕਵਰ ਕਰ ਜਾਊਗੀ ਕਰਮ ਵਾਲੀ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗੈਪ। ਲਓ ਜੀ, ਇੱਧਰੋਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗਾ, ਚੌਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੀ ਹਵਾਨੇ ਤੇ। ਇੱਧਰੋਂ ਵੀ ਬਾਈ ਦਿਖਾ ਦਿਓ, ਕਰੋ ਜੀ ਚੈੱਕ। ਐਨ ਜਿੱਧਰ ਫੁੱਲ ਤਿਆਰ ਹੋ ਗਈ ਕਰਮ ਵਾਲੀ, ਫੁੱਟ ਫੁੱਟ ਬਾਹਰ ਨਿਕਲ ਆਊਗੀ। ਤੇ ਬਾਈ ਇਹਦਾ ਮੁੱਲ ਫਿਰ?
ਬਾਈ ਜੀ ਮੁੱਲ ਤੇ ਇੱਕ ਪੈਂਹਠ ਕਰਦੇ ਜਰਾ, ਬਾਕੀ ਵੇਖ ਲਓ ਤੁਸੀਂ।
ਅੱਛਾ ਜੀ, ਨਹੀਂ ਕਰ ਦਈਏ ਜਾਇਜ਼, ਚਲੋ ਪਾਣੀ ਪੂਣੀ ਦੀ ਮਾਰ ਬਹੁਤ ਹੀ ਵੱਜੀ ਆ, ਕਰ ਦਈਏ ਹੋਰ ਥੋੜ੍ਹੇ ਬਹੁਤੇ
ਡੇਢ ਦੀ ਦੇ ਦਈਏ, ਇੱਕ ਚਾਲੀ ਦੇ ਦਾਂਗੇ, ਇੱਕ ਪੈਂਤੀ ਦੀ ਦੇ ਦਾਂਗੇ ਉਸਤਾਦ।
ਹੋਰ ਕਰ ਦਈਏ। ਠੀਕ ਆ, ਲਓ ਜੀ ਇੱਕ ਲੱਖ ਪੈਂਤੀ ਹਜ਼ਾਰ ਦੀ।
ਵਿੱਚੋਂ ਮਾਨਤਾਨ ਹੋਰ ਹੋਏਗਾ ਪੰਜ ਸੱਤ ਸੌ ਹਜ਼ਾਰ ਦਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ।
ਲਓ ਜੀ ਕੀਤੇ ਰੇਟ ਦੇ ਵਿੱਚੋਂ ਵੀ ਮਾਨਤਾਨ ਬਾਈ ਕਹਿੰਦਾ ਕਿ ਖੁੱਲ੍ਹਾ ਕਰਾਂਗੇ। ਬਾਕੀ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਜਿਹੜਾ ਡਾਊਨ ਆ ਰੇਟ।
ਵੱਡੀ ਝੋਟੀ ਆ,
ਸਤਾਰਾਂ ਅਠਾਰਾਂ ਲੀਟਰ ਵਾਲੀ ਝੋਟੀ ਆ ਤੇ ਹੈ ਵੀ ਕੋਠੇ ਜਿੱਡੀ, ਤੁਸੀਂ ਚੈੱਕ ਕਰ ਸਕਦੇ ਜੇ।
ਹੋਰ ਕਿਸੇ ਤੋਂ ਜਾਓਗੇ ਤੇ ਇੱਕ ਸੱਤਰ ਅੱਸੀ ਦੀ ਝੋਟੀ ਮਿਲੂਗੀ।
ਠੀਕ ਹੈ ਠੀਕ ਹੈ ਜੀ। ਲਓ ਜੀ ਧਰਮੇ ਬਾਈ ਦੇ ਰੇਟ ਬੜੇ ਬਿਲਕੁਲ ਹੀ ਜਾਇਜ਼ ਆ ਤੇ ਪਹਿਲੀ ਵੀਡੀਓ ਵਿੱਚ ਵੀ ਰੇਟ ਜਿਹੜੇ ਬਹੁਤ ਹੀ ਘੱਟ ਪਾਏ। ਤੇ ਬਾਈ ਆਹ ਕਿਵੇਂ ਆ ਗਈ?
ਇਹਦੇ ਥੱਲੇ ਭਾਜੀ ਗਿਆਰਾਂ ਕਿਲੋ ਦੁੱਧ ਤਿਆਰ ਜੋ।
ਅੱਛਾ ਜੀ,
ਇਹ ਭਾਜੀ ਸਵੇਰੇ ਅੱਠ ਵਜੇ ਚੋ ਕੇ ਝੋਟੀ ਦੀ ਫੇਰ ਲਿਆਂਦੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਦਸ ਲਾ ਲਓ, ਬਾਰਾਂ ਦਿਨ ਲਾ ਲਓ, ਉਹ ਕੱਟੀ ਮਗਰ ਜੋ ਭਾਜੀ ਕੱਟੀ ਜੋ।
ਅੱਛਾ ਜੀ, ਠੀਕ ਹੈ। ਲਓ ਦਸ ਤੋਂ ਗਿਆਰਾਂ ਦਿਨ ਹੋਏ ਆ ਤੇ ਪਿੱਛੇ ਜਿਹੜਾ ਫੀਮੇਲ ਕਾਫ ਆ ਗਿਆ।
ਖੋਲ ਵੀਰ ਓਏ। ਖੋਲ ਮਾੜੀ ਜੀ।
ਪਰ ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਤੀਜਾ ਲਾ ਲਓ ਤੁਸੀਂ ਭਾਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੀਜਾ ਸੂਆ ਸੂਈ ਜੋ।
ਲਓ ਜੀ ਤੀਸਰਾ ਸੂਆ ਵਾ ਤੇ ਤੁਸੀਂ ਚੈੱਕ ਕਰ ਸਕਦੇ ਫੇਸ ਕੁਆਲਿਟੀ ਵੀ। ਇਹ ਬਾਈ ਕਿੰਨਾ ਭਰ ਜੂ ਦੁੱਧ?
ਭਾਜੀ ਗਿਆਰਾਂ ਕਿਲੋ ਹੁਣ ਤਿਆਰ ਜੋ ਮੌਕੇ ਤੇ, ਦਸ ਕਿਲੋਆਂ ਦੀ ਗਰੰਟੀ, ਭਾਵੇਂ ਜਿੱਥੇ ਮਰਜ਼ੀ ਕੋ ਮੰਗਾ ਲੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ ਮੌਕੇ ਤੇ ਜਿਹੜਾ ਗਿਆਰਾਂ, ਬਾਕੀ ਦਸ ਦੀ ਬਾਈ ਵੱਲੋਂ ਗਰੰਟੀ ਆ। ਤੇ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਸੂਆ ਤੀਸਰਾ ਸੂਈ ਆ ਕਰਮ ਵਾਲੀ। ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ, ਉਹ ਵੀ ਦਿਖਾਉਂਦੇ ਆ। ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਇਹਨੂੰ ਵੀ ਕੱਲਾ ਕੱਲਾ ਆਹ ਕੱਟੀ ਜੇ।
ਬੱਚਾ ਵੀ ਲੱਗ ਜੋ। ਹਾਂ, ਕੱਟੀ ਜੋ ਮਗਰੇ।
ਠੀਕ ਹੈ ਠੀਕ ਹੈ। ਲਓ ਜੀ ਆਹ ਵਾਲਾ ਜਵਾਕ ਇਹਦਾ ਆ ਗਿਆ ਫੀਮੇਲ ਕਾਫ, ਬਿਲਕੁਲ ਹੀ ਅਜੇ ਹਿਸਾਬ ਨਾਲ ਤਾਜ਼ਾ ਵਾ। ਤੇ ਆਹ ਮਾੜੀ ਜਿਹੀ ਫੜਿਆ ਪੂਛ ਪਾਏ ਤੇ ਦਿਖਾਈਏ ਥਣ ਥੁਣ।
ਓਏ ਲਓ ਜੀ ਬਾਈ ਜੀ ਵੇਖੋ,
ਲਓ ਜੀ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ, ਜਿਹੜੀ ਹਵਾਨੇ ਤੇ ਕਾਫੀ ਨਾੜਾਂ ਨੂੜਾਂ ਆ ਗਈਆਂ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ। ਤੇ ਠੀਕ ਹੈ ਠੀਕ ਹੈ ਜੀ।
ਚੋਂ ਚਵਾਨ ਵੀ ਐ ਰੂ ਵਰਗੀ ਪੋਲੀ ਜੋ।
ਬਾਈ ਇਹਦਾ ਮੁੱਲ ਫਿਰ
ਪਚਾਨਵੇਂ ਹਜ਼ਾਰ ਦੀ ਦੇ ਦਈਏ,
ਇਹ ਵੀ ਜੈਸ ਨੂੰ ਹੀ ਕਰੀਏ, ਹਾਂ ਨਾ ਹੀ ਕਰੀਏ, ਜਿੱਥੇ ਵੀ ਛੱਡ ਹੀ ਦੇਣੀ।
ਪਚਾਸੀ ਹਜ਼ਾਰ ਦੀ ਵੀ ਦੇ ਦਾਂਗੇ। ਹਾਂ ਨਾ ਹੀ
ਠੀਕ ਹੈ ਜੀ। ਕਹਿ ਗਈ ਜੈਸ
ਪੰਜ ਸੱਤ ਸੌ ਹਜ਼ਾਰ ਦੀ ਹੋਊਗੀ।
ਠੀਕ ਚੁਰਾਸੀ ਕਰ ਦਈਏ, ਚੁਰਾਸੀ।
ਹਾਂਜੀ, ਚੁਰਾਸੀ ਹਜ਼ਾਰ ਦੀ,
ਠੀਕ ਹੈ। ਲਓ ਜੀ ਸੱਜਰ ਸੂਈ ਚੁਰਾਸੀ ਹਜ਼ਾਰ ਦੀ ਤੇ ਦੁੱਧ ਇਸ ਟਾਈਮ ਮੌਕੇ ਤੇ ਗਿਆਰਾਂ ਹੋਊਗਾ, ਬਾਕੀ ਦਸ ਦੀ ਬਾਈ ਦੀ ਗਰੰਟੀ ਹੈ, ਕੋਈ ਚਾਹੇ ਆਨਲਾਈਨ ਮੰਗਾ ਲੇ ਚਾਹੇ ਹਨਾ ਚਵਾਈ ਕਰ ਲਿਆ ਆ ਕੇ।
ਗਿਆਰਾਂ ਕਿਲੋ ਦੁੱਧ ਹੋਏਗਾ। ਹਾਂਜੀ, ਭਾਵੇਂ ਚਵਾਈ ਕਰੇ ਆਪਣੀ।
ਠੀਕ ਹੈ ਜੀ। ਤੇ ਬਈ ਆ ਵੈੜ ਕਿਵੇਂ ਆ ਗਈ ਅੱਗੇ?
ਇਹ ਵੀ ਜੀ ਗੱਬਣ ਸਾਹੀਵਾਲ ਵੱਛੀ, ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਬਹਿ ਜਾਓ, ਪਰਵਾਹ ਹੀ ਕੋਈ ਨਹੀਂ ਇਹਨੂੰ ਵੀ।
ਅੱਛਾ ਜੀ, ਠੀਕ ਹੈ ਠੀਕ ਹੈ। ਡਰਦੀ ਥੋੜਾ ਜਿਹਾ।
ਵੈਸੇ ਡਰਦੀ ਮਾੜੀ ਜੀ। ਆਹ ਵੇਖੋ ਇੱਧਰ,
ਠੀਕ ਹੈ। ਸੂਆ ਪਹਿਲਾ ਸੂਆ ਵੀ ਤੇ ਦੂਜਾ?
ਦੂਜਾ ਸੂਆ ਦੇ ਵਿੱਚ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਹੋਰ ਇਹ ਵੀਰ ਜੀ ਪਹਿਲੇ ਸੂਏ ਦੁੱਧ ਬਾਰਾਂ ਤੇਰਾਂ ਕਿਲੋ ਭਰਿਆ ਨੇ, ਐ ਕਿ ਦੂਜਾ ਸੂਆ ਸੂਣੀ ਜੋ।
ਤੇ ਖੋਲ ਦਿਓ ਬਾਈ, ਕਿੰਨੇ ਕੁ ਦੁੱਧ ਵਾਲੀ ਏ? ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਜਾਓ
ਲਓ ਜੀ ਸ਼ਾਹੀ ਵਾਲਾ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਐਨ, ਮੱਝ ਵਾਲਾ ਹਿਸਾਬ ਕਿਤਾਬ ਹੁੰਦਾ ਇਹਦਾ। ਕਿੰਨਾ ਟਾਈਮ ਖੜਦੀ ਬਾਈ ਅਜੇ?
ਭਾਜੀ, ਹਫਤਾ ਲੈ ਜਾਏਗੀ।
ਠੀਕ ਹੈ ਠੀਕ ਹੈ ਜੀ। ਲਓ ਜੀ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜੂਗੀ। ਤੇ ਢਿੱਲਾਂ ਢੁੱਲਾਂ ਜਿਹੜੇ ਇਹਦੇ ਵੀ ਹਵਾਨੇ ਤੇ ਕਾਫੀ ਹੈ ਤੇ ਪਹਿਲਾਂ ਨੇ ਜਿਹੜਾ ਬਾਰਾਂ ਲੀਟਰ ਦੁੱਧ ਭਰਿਆ ਵਾ। ਲੈ ਆਓ ਬਾਈ ਜੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਲੈ ਜਾਓ, ਲੈ ਜਾਓ।
ਲੈ ਜਾਓ, ਲੈ ਜਾਓ, ਲੈ ਜਾਓ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਅਜੇ ਹਵਾਨੇ ਤੇ। ਤੇ ਐਕਤੀ ਕਿੰਨਾ ਕੁ ਭਰੂਗੀ ਬਾਈ ਦੁੱਧ ਇਹ?
ਭਾਜੀ ਚੌਦਾਂ ਪੰਦਰਾਂ ਕਿਲੋ ਦੇ ਦੇ ਕਰਮਾਂ ਵਾਲੀ।
ਅੱਛਾ ਜੀ,
ਥਾਂ ਤੁਹਾਨੂੰ ਵੇਖ ਲਓ ਤੁਸੀਂ, ਆਪਣੇ ਆਈਡੀਆ ਲਾ ਲਓ ਆਪਣੇ ਹਿਸਾਬ ਨਾਲ ਹੀ ਲੇਵਾ ਲੂਆ।
ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ, ਬਾਕੀ ਹੈ ਠੰਡੀ ਧੀਰੀ ਆ।
ਕੈਮਰੇ ਤੋਂ ਡਰਦੀ, ਕੈਮਰੇ ਤੋਂ ਡਰਦੀ ਥੋੜਾ।
ਕੋਈ ਨਹੀਂ, ਕੋਈ ਨਹੀਂ।
ਬਾਕੀ ਸੀਲਸ ਲੱਗ ਗਿਆ, ਇੱਧਰ ਦੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਡਰਦੀ ਹੈ, ਬਾਕੀ ਹੈ ਸੀਲਸ ਲੱਗ ਗਿਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ।
ਹਾਂਜੀ,
ਤੇ ਇਹਦਾ ਬਾਈ ਜੀ ਮੁੱਲ?
ਮੁੱਲ ਭਾਈ ਚਾਲੀ ਕਰ ਦੇ ਦਾ, ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਅੱਛਾ ਜੀ, ਚੌਂਤੀ ਕਰ ਦਈਏ।
ਤੇਤੀ ਦੀ ਹੋ ਜਾਏਗੀ।
ਲਓ ਜੀ, ਤੇਤੀ ਹਜ਼ਾਰ ਦੀ ਗੱਭਣ ਤਿਆਰ ਤੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਭਰੂ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ, ਚਲੋ ਤੁਹਾਨੂੰ ਪਤਾ ਕਿ ਵਹਿੜਾਂ ਜਿਹੜੀਆਂ ਹੁੰਦੀਆਂ ਸੇਵਾ ਦੇ ਸਿਰ ਤੇ ਹੀ ਆ।
ਠੰਡੀ ਸੀਲਾ ਵੇਖੋ, ਇੱਧਰ ਦੇਖੋ, ਥਾਣ ਵੇਖੋ, ਮੱਝ ਵਾਲਾ ਥਾਣ ਲੱਗਾ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਬਾਈ ਅੱਗੇ ਚੌਥੇ ਨੰਬਰ ਤੇ ਕਿਵੇਂ ਵੈੜ?
ਇਹ ਵੈੜ ਦਾ ਬੱਚਾ ਮਰ ਗਿਆ ਭਾਜੀ, ਇਹ ਵੱਛੀ ਦਾ।
ਅੱਛਾ ਜੀ,
ਦੁੱਧ ਅਜੇ ਤੱਕ ਗਿਆਰਾਂ ਹੋ ਜੇ, ਦਸ ਲਾ ਲਓ, ਬਾਰਾਂ ਲਾ ਲਓ, ਬਾਕੀ ਗਿਆਰਾਂ ਕਿਲੋ ਠੰਡਾ ਕਰਕੇ ਦੁੱਧ ਹੋਏਗਾ ਵੱਛੀ ਦਾ ਜੀ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਵੀਹ ਦਿਨ ਹੋ ਗਏ ਵੱਛੀ ਨੂੰ।
ਅੱਛਾ ਜੀ,
ਹਾਂਜੀ, ਖੋਲ
ਖੋਲੋ ਵੀਰ ਜੀ।
ਖੋਲ ਦਿਓ ਬਾਈ ਜੀ।
ਮਾੜੀ ਵੱਛੀ।
ਸੂਆ?
ਸੂਆ ਦੂਜਾ ਜੋ,
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਵੀਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਠੰਡੀ ਸੀਲ ਕੋ ਪੰਗੇ ਤੋਂ ਬਿਨਾਂ ਹੀ, ਕੋਈ ਪੰਗੇ ਦੀ ਲੋੜ ਨਹੀਂ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਲਓ ਜੀ, ਬਿਲਕੁਲ ਨਵੀਂ ਵਹਿੜ ਆ ਜੇ। ਇਹਦਾ ਵੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਹੈਗਾ। ਇਹ ਹੈ ਵੀ ਇਹ ਕ੍ਰਾਸ ਦੇ ਵਿੱਚ ਸ਼ਹਿਰ ਸ਼ਹਿਰ ਜੀ ਲੱਗਦੀ ਨਾ।
ਹੂੰ।
ਤੇ ਚਲੋ ਇਹਨਾਂ ਨੂੰ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਧੁੱਪ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਦੋ ਤਿੰਨ ਜਾਣੇ।
ਕਰਿਓ ਮੁੜ ਕੇ ਪਰੇ
ਇੱਕ ਮਿੰਟ,
ਕਰ ਦਿਓ, ਕਰ ਦਿਓ। ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਪਿੱਛੋਂ ਵੇਖ ਲਓ ਭਾਜੀ, ਪਿੱਛੋਂ ਵਿਖਾ ਲਓ। ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਬੈਠੇ ਰਹੋ, ਪਰਵਾਹ ਹੀ ਕੋਈ ਨਹੀਂ ਕਿਸੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਬਾਈ ਜੀ ਮੁੱਲ ਫਿਰ?
ਇਹ ਬਾਈ ਜੀ ਬੱਚਾ ਹੁੰਦਾ ਤੇ ਬੱਚੀ ਚਾਲੀ ਪੰਤਾਲੀ ਹਜ਼ਾਰ ਦੀ ਸੀ, ਤੀਹ ਹਜ਼ਾਰ ਦੀ ਦੇ ਦੀ ਹੁਣ।
ਹਾਂਜੀ, ਕਰ ਦਈਏ ਹੁੰਦਾ ਤੀਹ ਤੋਂ
ਕਰ ਦੋ ਫਿਰ ਆਪ ਹੀ ਤੁਸੀਂ ਕਰ ਦੋ ਹੁਣ,
ਕਰ ਦੋ, ਹਾਂ ਨਾ ਹੀ ਆਪੇ ਹੀ।
ਸਤਾਈ ਹਜ਼ਾਰ ਦੀ ਕਰ ਦਈਏ,
ਪੰਜੀ ਦੀ ਕਰ।
ਪੰਜੀ ਦੀ ਆਂਦੀ।
ਪੰਜੀ ਦੀ ਹੋ ਗਈ ਯਾਰ।
ਠੀਕ ਆ। ਲਓ ਜੀ, ਪੰਜੀ ਦੀ ਤੇ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ ਤੇ ਸੂਈ ਨੂੰ ਵੀ ਕੋਈ ਜ਼ਿਆਦਾ ਨਹੀਂ ਟਾਈਮ ਹੋਇਆ, ਵੀਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ। ਤੇ ਆਹ ਬਾਈ ਐਂਡ ਤੇ ਕਿਵੇਂ ਆ ਗਈ?
ਇਹ ਵੀਰ ਜੀ ਗੱਭਣਿਆ ਵੈੜ, ਇਹ ਪਿਛਲੀ ਵੀਡੀਓ ਤੇ ਆਪਾਂ ਪਾਈ ਉਦੋਂ ਕੱਚੀ ਸੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਹੁਣ ਤੇ ਵੱਛੀ ਤਿਆਰ ਹੋ ਗਈ ਬਿਲਕੁਲ।
ਠੀਕ ਹੈ, ਠੀਕ ਹੈ। ਕਿੰਨਾ ਕੁ
ਹਾਂਜੀ,
ਖੋਲੋ ਵੀਰ ਜੀ, ਖੋਲੋ।
ਲਾਜੂ ਅਜੇ ਟਾਈਮ?
ਇਹ ਭਾਜੀ ਦੋ ਤਿੰਨ ਦਿਨ ਖੜੇਗੀ, ਤਿਆਰੀ 'ਚ ਹੋ ਗਈ ਹੁਣ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਦੁੱਧ ਦੇ ਦੇਗੀ ਚੌਦਾਂ ਪੰਦਰਾਂ ਕਿਲੋ ਦੇਗੀ।
ਅੱਛਾ ਜੀ,
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਭਰਿਆ ਕਰਮਾਂ ਵਾਲੀ ਨੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸਿੰਗ ਥੋੜਾ ਜਿਹਾ ਜ਼ਰੂਰ ਆ ਗਿਆ ਵਾ।
ਜਰਸੀ ਕਰਾਓ ਜੀ।
ਬਾਕੀ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਅੱਛਾ ਜੀ, ਤੇ ਚਾਰ ਪੰਜ ਦਿਨ ਅਜੇ ਖੜੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਤੇ ਹੈਗੀਆਂ ਜੇ ਤੇ ਚੌਦਾਂ ਪੰਦਰਾਂ ਲੀਟਰ ਇਹ ਵੀ ਦੁੱਧ ਭਰੂਗੀ।
ਲੈ ਆਓ, ਲੈ ਆਓ।
ਬਾਕੀ ਸੀਲੀਆਂ ਸੁਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ।
ਜਰਸੀ ਆ ਗਈ ਕ੍ਰਾਸ।
ਹੂੰ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਕੈਪ ਜਿਹੜਾ ਚੈੱਕ ਕਰ ਸਕਦੇ, ਬਹੁਤ ਹੀ ਚੰਗਾ ਲੱਗਾ ਵਾ। ਤੇ ਆਹ ਤੁਸੀਂ ਚੈੱਕ ਕਰ ਸਕਦੇ, ਜਿਹੜੀਆਂ ਢਿੱਲਾਂ ਢੁੱਲਾਂ ਸਾਰੀਆਂ ਜੇ ਕਵਰ ਕਰੂਗੀ ਸੂਣ ਤੱਕ। ਆਹ ਲਓ ਜੀ, ਆਹ ਸਾਰਾ ਹੀ ਭਰਨਾ ਚੱਡਾ ਜੇ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ?
ਇਹ ਪਿਛਲੀ ਵੀਡੀਓ ਆਪਾਂ ਪਾਈ ਸੀ ਭਾਜੀ, ਮੁੱਲ ਪੈਂਤੀ ਕੀਤਾ ਸੀ, ਅਠਾਈ ਹਜ਼ਾਰ ਦੀ ਪਾਈ ਸੀ।
ਹਾਂਜੀ।
ਐਤਕੀ ਸਤਾਈ ਹਜ਼ਾਰ ਦੀ ਪਾ ਦਾਂਗੇ ਭਾਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਸਤਾਈ ਹਜ਼ਾਰ ਦੀ, ਜਿਹੜਾ ਮਰਜ਼ੀ ਹਾਂ ਨਾ ਲੈ ਜੇ ਵੱਛੀ।
ਲਓ ਜੀ, ਸਤਾਈ ਹਜ਼ਾਰ ਦੀ ਗੱਭਣ ਤਿਆਰ ਹੀ ਆ, ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ।
ਹਾਂਜੀ,
ਤੇ ਇਹਦੀ ਫੈਟ ਕੁਆਲਿਟੀ ਵੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਨਹੀਂ ਕਿ ਆਪਾਂ ਤਿਆਰ ਹੋ ਗਈ ਤੇ ਵੱਧ ਵੀਡੀਓ ਪਾਉਣੀ ਆ।
ਚਲੋ ਜੋ ਠੀਕ ਹੈ, ਠੀਕ ਹੈ ਜੀ।
ਪਿਛਲੀ ਨੂੰ ਹਜ਼ਾਰ ਘੱਟ ਪਾਇਆ ਆਪਾਂ।
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਵੀ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।